ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਫਹਿਰੇਦਾ ਸਿੰਘ ਮਿਸਾਲ ਨਿਊਜ਼ ਦੇਖਦੇ ਰਹੋ ਸਿੰਘ ਮਿਸਾਲ ਨਿਊਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ ਬਾਬਾ ਜੀ ਬਾਈ ਜੀ ਕਾ ਖਾਲਸਾ ਬਾਈ ਨੂੰ ਜੀ ਕੀ ਫਤਿਹ ਬਾਬਾ ਜੀ ਜਿਹੜਾ ਹੁਣ ਇਹ ਆ ਵਿਵਾਦ ਛੜਿਆ ਹੋਇਆ ਨਾ ਕੋਈ ਜਾਤੀ ਪਾਤੀ ਦਾ ਕੋਈ ਕਿੰਨੇ ਕਹਿੰਦਾ ਜਿੱਦਾਂ ਹੁਣ ਬਾਬਾ ਜੀ ਨੇ ਕਿਹਾ ਉੱਥੇ ਨੰਕਸਾ ਵਾਲੇ ਬਾਬਾ ਸਰਦੇਵ ਸਿੰਘ ਜੀ ਨੇ ਉਹਨਾਂ ਦੇ ਚੱਲ ਗਿਆ ਇੱਕ ਕੁਰਸੀ ਦਾ ਕੁਰਸੀ ਢਾਕੇ ਬੈਠੇ ਆ ਗੁਰੂ ਕੇ ਹਜ਼ੂਰ ਉਸ ਮਸਲੇ ਤੋਂ ਬਾਅਦ ਹੁਣ ਮਸਲਾ ਜਿਹੜਾ ਚੱਲਿਆ ਦੂਸਰੇ ਪਾਸੇ ਜਾਤ ਪਾਤ ਦਾ ਚੌਥੇ ਪੌੜੇ ਦਾ ਜੋ ਵਿਵਾਦਿਤ ਗੱਲਾਂ ਕੋਈ ਲੀਟਰ ਨਹੀਂ ਕਰ ਰਹੇ ਆ ਇਹਦੇ ਸਬੰਧ ਵਿੱਚ ਤੁਹਾਡੇ ਕੀ ਵਿਚਾਰ ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਦਾ ਖਾਲਸਾ ਵੈਲੂ ਬਤੇ ਸਾਰੇ ਸੰਗਤ ਨੂੰ ਬੁਲਾਉਣਾ ਜਿਹੜਾ ਜਿੰਨਾ ਵੀ ਗੁਰੂ ਸਾਹਿਬਾਨ ਦਾ ਸਤਕਾਰ ਹੋ ਜੇ ਉਹਨੇ ਥੋੜਾ ਜੀ ਕਿਉਂਕਿ ਜੇ ਅਸੀਂ ਆਪ ਸਤਕਾਰ ਕਰਾਂਗੇ ਤਾਂ ਅਸੀਂ ਦੂਸਰਿਆਂ ਨੂੰ ਸਤਕਾਰ ਸਿਖਾ ਸਕਦੇ ਸਿਖਾ ਸਕਦੇ ਜੀ ਜਿਹੜਾ ਜਨਪਾਤ ਦੀ ਗੱਲ ਹੈ ਹਾਂਜੀ ਜਨਪਾਤ ਦੀ ਜਿਸ ਤੱਕ ਮੇਰੀ ਮੰਨ ਦੀ ਸੋਚ ਲਾ ਲਓ ਭਾਵਨਾ ਲਾ ਲਓ ਸਰਦਾ ਲਾ ਲਓ ਹਾਂਜੀ ਵੀ ਗੁਰੂ ਗੋਬਿੰਦ ਸਾਹਿਬਾ ਦੇ ਵਿੱਚ 1400 ਸੁੱਤੀ ਆਂਦਾ ਜੀ ਮਹਾਰਾਜ ਕਿਤੇ ਵੀ ਗੁਰੂ ਸਾਹਿਬਾਂ ਦੇ ਨੇ ਇਹ ਬਚਨ ਨਹੀਂ ਕੀਤਾ ਹਾਂਜੀ ਉੱਥੇ ਜਿੱਥੇ ਵੀ ਕੀਤੀ ਆ ਪਾਸਾ ਦੇ ਬਾਣੀ ਦੇ ਰਾਹੀਂ ਇੱਕ ਤਾਂ ਉਹ ਬਚਨ ਕੀਤਾ ਹਾਂਜੀ ਬਿਲਕੁਲ ਬਿਲਕੁਲ ਇੱਕ ਤਾਈ ਸੰਸਖਾਈ ਹੈ ਜੀ ਬਾਕੀ ਸਾਨੂੰ ਦਾ ਸ਼ਬਦਾ ਤੇ ਭਾਵਨਾ ਤੇ ਭਾਵਨਾ ਸਿਖਾਈ ਰੱਬ ਨੇ ਜੀ ਬਾਕੀ ਜਿੰਨੇ ਵੀ ਭਗਤ ਹੋਏ ਨੇ ਹਾਂਜੀ ਸਭ ਨੂੰ ਗੁਰੂ ਸਾਹਿਬਾਂ ਨੇ ਆਪਣੇ ਘਰੇ ਲਗਾਇਆ ਬਿਲਕੁਲ ਇਹ ਜਪੁਰ ਬਣਾ ਲਏ ਜਿੰਨਾਂ ਨੇ ਜਪਿਆ ਰੱਬ ਉਹਨਾਂ ਤੋਂ ਦੂਰ ਹੈ ਜੀ ਜੀ ਬਿਲਕੁਲ ਨਾ ਰੱਬ ਦੂਰ ਹੋ ਸਕਦਾ ਉਹਨਾਂ ਤੋਂ ਹਾਂਜੀ ਬਾਕੀ ਤੇ ਜਿਹੜੇ ਲੋਕ ਇਹ ਜਾਤ ਪਾਤ ਦੀਆਂ ਗੱਲਾਂ ਕਰਦੇ ਵੀ ਹੈ ਹਾਂਜੀ ਮੈਂ ਸਮਝਦਾ ਜਾਂ ਤਾਂ ਉਹਨਾਂ ਨੂੰ ਹਜੇ ਇਸ ਗੱਲ ਦਾ ਪਤਾ ਨਹੀਂ ਜਾਂ ਫਿਰ ਉਹਨਾਂ ਦੀ ਗੁਰੂ ਸਰਬੰਦੇ ਭਾਵਨਾ ਨਹੀਂ ਜੀ ਮਾੜਾ ਬਿਲਕੁਲ ਜਾਂ ਫਿਰ ਉਹਨਾਂ ਨੇ ਉਹ ਬਾਣੀ ਬੜੇ ਵਿੱਚ ਪੜੀ ਵੀ ਹੋਣੀ ਬਾਣੀ ਪੜੀ ਨਹੀਂ ਹੋਣੀ ਉਹਨਾਂ ਨੇ ਹਾਂ ਜੀ ਜਾਂ ਫਿਰ ਉਹਨਾਂ ਨੂੰ ਉਹਨਾਂ ਨੇ ਬਾਣੀ ਪੜ੍ਹੀ ਹੈ ਤੋ ਸਭੀ ਕੀਤਾ ਸਭੀ ਕੀਤਾ ਤੇ ਗੁਰੂ ਸਾਹਿਬ ਦੀ ਬਾਣੀ ਆ ਆਖਰੀ ਵਾਰ ਦੇ ਵਿੱਚ ਆਪਾਂ ਹਰ ਰੋਜ਼ ਪੜ੍ਹਦੇ ਆ ਜੀ ਮਾੜਾ ਅੱਗੇ ਜਾਤਨਾ ਜੋਰ ਹੈ ਅੱਗੇ ਜੀਓ ਨਵਾਂ ਹਾਂਜੀ ਜਿੰਨ ਕੀ ਲੇਖੇ ਪੱਤ ਪਾਵੇ ਚੰਗੇ ਸਿੰਘ ਔਰ ਬਹੁਤ ਆਧਾਰਨਾ ਪਾਸਾਂ ਦਿੱਤੀਆਂ ਹਾਂਜੀ ਹਾਂਜੀ ਗੁਰੂ ਸਾਹਿਬਾਂ ਨੇ ਹੋਰ ਬਹੁਤ ਬਾਣੀ ਹੈ ਜਿਹੜੀ ਗੁਰੂ ਸਾਹਿਬਾਂ ਨੇ ਆਪਣੇ ਬੁਖਾਰ ਵਿੱਚ ਲਿਖੀ ਹੈ ਇਸ ਵਕਤ ਇਸ ਵਰਤਾਈ ਹਾਂਜੀ ਜਿਹੜੀ ਕਹਿਣ ਤੋਂ ਭਾਵ ਇਹ ਆ ਵੀ ਮੈਂ ਸਮਝਦਾ ਵੀ ਗੁਰੂ ਸਾਹਿਬਾਂ ਨੇ ਜੀ ਮਾ ਤੇ ਗੁਰੂ ਸਾਹਿਬ ਦੇ ਭਗਤਾਂ ਨੇ ਹਾਂਜੀ ਤੇ ਸਾਧੂਆਂ ਨੇ ਹਾਂਜੀ ਗੁਰਸਿੱਖਾਂ ਨੇ ਜਿਹੜੇ ਗੁਰੂ ਸਾਹਿਬ ਨੂੰ ਮੰਨਰ ਵਾਲੇ ਨੇ ਹਾਂਜੀ ਜਿਹੜੇ ਗੁਰੂ ਸਾਹਿਬ ਤੇ ਸੱਦਾ ਰੱਖਣ ਵਾਲੇ ਹਾਂਜੀ ਜਿਹੜੇ ਗੁਰੂ ਸਾਹਿਬ ਨੂੰ ਕਹਿੰਦੇ ਨੇ ਏਕ ਪਿੱਤਾ ਏਕਸ ਕੀ ਹੰਕਾਰ ਜੀ ਹਾਂ ਉਹ ਕੁਝ ਜਾਣ ਪਾਦਾ ਕਰਦੇ ਨਹੀਂ ਉਹ ਨਹੀਂ ਕਰ ਸਕਦਾ ਬਿਲਕੁਲ ਬਿਲਕੁਲ ਕਈ ਵਾਰੋਂ ਮੈਂ ਸੁਣਦਾ ਉਹਨਾਂ ਇਹਦੇ ਵਿੱਚ ਸਰੋਵਰਾਂ ਦੀ ਗੱਲ ਵੀ ਸੁਣਦਾ ਹਾਂ ਹਾਂਜੀ ਜਿਹੜੀ ਸਰੋਵਰ ਦੀ ਗੱਲ ਹੈ ਜੀ ਹਾਂਜੀ ਸਰੋਵਰ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਹਾਂਜੀ ਚਾਰ ਦਰਵਾਜ਼ੇ ਰੱਖਿਆ ਹਰਮੰਦਰ ਸਾਹਿਬ ਦੇ ਹਾਂਜੀ ਉੱਥੇ ਕੋਈ ਜਪਾਪਾ ਦੀ ਗੱਲ ਨਹੀਂ ਕੀਤੀ ਜੀ ਉੱਥੇ ਤਾਂ ਗੁਰੂ ਸਾਹਿਬ ਨੇ ਕਿਹਾ ਚੌ ਬਾਹਰਾਂ ਨੂੰ ਉਪਦੇਸ਼ ਦਿੱਤਾ ਚਾਰ ਦਰਵਾਜ਼ੇ ਰੱਖੀ ਹਾਂ ਜੀ ਤੇ ਗੁਰੂ ਸਾਹਿਬਾਂ ਨੇ ਤਾਂ ਇਹ ਬਚਨ ਲਿਖਿਆ ਜੋ ਜੀ ਆਵੈ ਸੁਹਾਜੀ ਜੀ ਬਿਲਕੁਲ ਉੱਥੇ ਕਿਸੇ ਨੂੰ ਪੁੱਛਿਆ ਜਾਂਦਾ ਹਾਂ ਜੀ ਜਦੋਂ ਅਸੀਂ ਬਾਹਾਪੁਰਖ ਜਿਹੜੇ ਹੁੰਦੇ ਨੇ ਨਾ ਜੀ ਜਿਹੜੇ ਰੱਬ ਦੇ ਭੇਜੇ ਆ ਹਾਂ ਜੀ ਮੈਂ ਸਭ ਤੋਂ ਜਿਹੜੇ ਰੱਬ ਦੇ ਮਹਾਪੁਰਖ ਭੇਜੇ ਆ ਨਾ ਜੀ ਹਾਂ ਜੀ ਉਹ ਜਪਾਪਾ ਨਹੀਂ ਕਰਦੇ ਅਨੇ ਉਹ ਕਰੀਂ ਸੰਦੇ ਜਿਹੜੇ ਗੁਰਬਾਣੀ ਨੂੰ ਮੰਨਦੇ ਆ ਜਾਂ ਗੁਰੂਆਂ ਦੇ ਸਿਧਾਂਤ ਨੂੰ ਮੰਨਦੇ ਆ ਹਾਂ ਜੀ ਉਹ ਨਹੀਂ ਕਰਦੇ ਉਹ ਗੱਲ ਜੇ ਕਰਦੇ ਹੋਣਗੇ ਤਾਂ ਉਹ ਗੁਰਬਾਣੀ ਦੇ ਸਿਧਾਂਤ ਤੋਂ ਦੂਰ ਹੋਣਗੇ ਬਿਲਕੁਲ ਜਿਹੜੇ ਜਿਹੜੇ ਰੱਬ ਤੇ ਵਿਸ਼ਵਾਸ ਰੱਖਣ ਵਾਲੇ ਆ ਜਿਹੜੇ ਰੱਬ ਨੂੰ ਇਹ ਕਹਿਣ ਵਾਲੇ ਨੇ ਵੀ ਰੱਬ ਹਾਜ਼ਰ ਹੈ ਰੱਬ ਕਿਤੇ ਗਿਆ ਨਹੀਂ ਬਿਲਕੁਲ ਜਿਨ੍ਹਾਂ ਦੀ ਭਾਵਨਾ ਇਹ ਹੋਊਗੀ ਮੈਂ ਸਮਝਦਾ ਉਹ ਇਹ ਜਾਦ ਪਾਤ ਵਿਸੇ ਨਹੀਂ ਕਰਦੇ ਬਿਲਕੁਲ ਉਹ ਕਰਨਗੇ ਜਿਹੜੇ ਲੋਕ ਜਿਹੜੇ ਸਾਡੇ ਲੋਕ ਬੰਡੀਆਂ ਪਾਉਣ ਲੱਗੇ ਬਿਲਕੁਲ ਜੀ ਮੈਂ ਸਭ ਤੋਂ ਵੀ ਇਹ ਨਹੀਂ ਕਰਨਾ ਚਾਹੀਦਾ ਬਿਲਕੁਲ ਮਾਨਸ ਕੀ ਜਾਤ ਸਭੇ ਇੱਕ ਹੈ ਪਹਿਚਾਣ ਆ ਜਾਤ ਦਾ ਗਰਬਨਾ ਕਰ ਮੂਰਖ ਵਿਦਵਾਨ ਇਸ ਗਰਬ ਤੇ ਚੱਲਿਆ ਬਹੁਤ ਵਿਕਾਰਾਂ ਹਾਂਜੀ ਕਿੰਨੀਆਂ ਪੰਕਤੀਆਂ ਦੀਆਂ ਸਹੀ ਕਿੰਨੀਆਂ ਉਦਾਹਰਨਾਂ ਦਿੱਤੀਆਂ ਹੋਈਆਂ ਹਾਂਜੀ ਹਾਂ ਜੇ ਬੰਦੇ ਇਦਾਂ ਦਾ ਇੱਕ ਜਿਹੜੇ ਹੁਣ ਸਾਧੂਦੋਂ ਲੋਕ ਸੰਗਤ ਸੇਧ ਲੈਣ ਹੁੰਦੀ ਹੈ ਹਾਂਜੀ ਵਿਦਵਾਨਾਂ ਤੋਂ ਸੰਗਤ ਸੇਧ ਲੈਂਦੀ ਹੈ ਹਾਂਜੀ ਜੇ ਸੇਧ ਲੈਣ ਵਾਲਾ ਹੀ ਰਸਤਾ ਗਲਤ ਦਿਖਾ ਰਿਹਾ ਗਲਤ ਪ੍ਰਚਾਰ ਕਰ ਰਿਹਾ ਗਲਤ ਗੱਲਾਂ ਕਰ ਰਿਹਾ ਗਲਤ ਪ੍ਰਚਾਰ ਕਰ ਰਿਹਾ ਤਾਂ ਉਹ ਮੈਨੂੰ ਨਹੀਂ ਲੱਗਦਾ ਬਾਬਾ ਜੀ ਕਿਸੇਹ ਦੇਣ ਵਾਲਾ ਹੋ ਸਕਦਾ ਨਹੀਂ ਇਹ ਸਹੀ ਸੇਧ ਦੇ ਸਕਦਾ ਨਹੀਂ ਦੇ ਸਕਦਾ ਹਾਂ ਜੀ ਉਹ ਦਸ ਪਾਸੇ ਹੀ ਹੋਈਆਂ ਜੀ ਮਹਾਰਾਜ ਦਸ ਪਾਸੇ ਹੀਆਂ ਨੇ ਇੱਕ ਤਰੀਕਾ ਗੱਲ ਕੀਤੀ ਹੈ ਬਿਲਕੁਲ ਅਸਾ ਉੱਥੇ ਇੱਕ ਹੋਰ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਜੇ ਆਪਾਂ ਇਸ ਗੱਲ ਨੂੰ ਬਚਨ ਨੂੰ ਲਈਏ ਬਈ ਜੇ ਜਾਤਾਂ ਦੀ ਵੱਡੀਆਂ ਪੈ ਗਈ ਤਾਂ ਗੁਰੂ ਵੀ ਅਲੱਗ-ਅਲੱਗ ਹੋਣਗੇ ਹਾਂ ਗੁਰੂ ਵੀ ਅਲੱਗ-ਅਲੱਗ ਹੋਣਗੇ ਬਿਲਕੁਲ ਤੇ ਗੁਰੂ ਸਾਹਿਬ ਨੇ ਬਣ ਚ ਗਿਆ ਇੱਕ ਪਿਤਾ ਇੱਕ ਸਕੇ ਹੰਬਰ ਤੂੰ ਮੇਰਾ ਬਰਹਾਈ ਉਹਨਾਂ ਨੇ ਇੱਕ ਵੀ ਗੱਲ ਕੀਤੀ ਹੈ ਹਾਂ ਜੀ ਤੇ ਅਸੀਂ ਇੱਥੇ ਵੱਡੀਆਂ ਪਾ ਰਹੇ ਹਾਂ ਇਹਦਾ ਮਤਲਬ ਆ ਸਾਨੂੰ ਜਾਂ ਤਾਂ ਕੋਈ ਕਹਿ ਰਿਹਾ ਹਾਂ ਸਾਨੂੰ ਚਲਾ ਰਿਹਾ ਹੈ ਪਿਆ ਕਹੋ ਹਾਂ ਜੀ ਇਹ ਹੁਸਦਾ ਇਹ ਹੁਸਦਾ ਪਿੱਛੇ ਕੋਈ ਹੱਲ ਕਿਉਂਕਿ ਜਿਹਦਾ ਰੱਬ ਨਾਲ ਪਿਆਰ ਹਨਾ ਦੀ ਹਾਂ ਉਹ ਉਹ ਮੈਂ ਕਈ ਐਸੇ ਵਾਹਪੁਰ ਦੇਖਿਆ ਮਹਾਰਾਜ ਹਾਂ ਜੀ ਕਈ ਐਸੇ ਵਾਹਪੁਰ ਦੇਖੇ ਨੇ ਵੀ ਜਿਹੜਾ ਇਸ ਤੋਂ ਨੰਨੇ ਬਨੇ ਬਿਲਕੁਲ ਉਹ ਤਾਂ ਕਹਿੰਦੇ ਨੇ ਵੀ ਇਹ ਜਿਹੜੇ ਸਾਰੇ ਰਨ ਸਾਦੇ ਆ ਹਾਂ ਜੀ ਹੁਣ ਦੇਖੋ ਤੁਸੀਂ ਚਲੋ ਇਹ ਲਾ ਲਓ ਵੀ ਧੰਨ ਸ੍ਰੀ ਗੁਰੂ ਨਾਨਕ ਪਾਸਾ ਦੇ ਮਹਾਰਾਜ ਨੇ ਜਦੋਂ ਉਹ ਸਸਦਾ ਸੌਦਾ ਕਰਨ ਗਏ ਨੇ 20 ਰੁਪਏ ਦਿੱਤੇ ਬੇਤਾ ਕਾਲੂ ਜੀ ਨੇ ਜੀ ਉਹ ਤਾਂ ਇੱਕ ਬਾਰ ਕਰ ਹੀ ਦਿੱਤੇ ਸੀ ਬਿਲਕੁਲ ਜੀ ਗੁਰੂ ਸਾਹਿਬਾਂ ਨੇ ਉੱਥੇ ਭੁੱਖੇ ਸਾਧੂਆਂ ਨੂੰ ਲਾ ਲਓ ਜਾਂ ਉੱਥੇ ਗਰੀਬ ਲੋਕ ਲਾ ਲਓ ਉਹਨਾਂ ਨੂੰ ਗੁਰੂ ਸਾਹਿਬਾਂ ਨੇ ਬੀਰ ਬੀਦਲੰਗਨਾ ਦਾ ਉਹਦੇ ਉਹ ਬੀਰ ਵੀ ਕਿੰਦੇ ਹੋ ਹਾਂਜੀ ਉਹ ਹੋਣਗੇ ਉਹ ਤੇ ਉਹਨਾਂ ਨੇ ਸਾਰਾ ਲੰਗਰ ਹੀ ਲਾਇਆ ਤੇ ਉੱਥੇ ਗੁਰੂ ਸਾਹਿਬ ਨੇ ਉਸੇ ਜੀ ਤੇਰੀ ਯਾਦ ਕੀਆ ਹਾਂਜੀ ਬਿਲਕੁਲ ਜੀ ਤੇ ਤੂੰ ਕਿਹੜੀ ਯਾਦ ਦਾ ਜਾਂ ਵੀ ਤੂੰ ਇਹ ਪੰਗਤ ਜੀ ਨਹੀਂ ਬੈਠ ਸਕਦਾ ਬਿਲਕੁਲ ਜਾ ਵੀ ਤੂੰ ਦੂਰ ਰਹਿ ਇਸ ਗੱਲ ਤੋਂ ਸਾਡੇ ਲਾਗੇ ਨਾ ਲੱਗੀ ਗੁਰੂ ਸੱਜਣ ਤੁਨੂੰ ਜਪ ਗਿਆ ਬਾਜਾ ਪਿਆਰ ਕੀਤਾ ਆਪ ਲੱਗ ਬਰਤਾਇਆ ਫਿਰ ਅਸੀਂ ਕਿਵੇਂ ਗੁਰੂ ਸਾਹਿਬਾਂ ਦੇ ਬਚਨ ਨੂੰ ਉਲਟ ਕੇ ਕਹਿ ਸਕਦੇ ਹਾਂ ਇਤਿਹਾਸ ਤਾਂ ਕਿਤੇ ਮਿਲਦਾ ਨਹੀਂ ਬਾਬਾ ਕੋਈ ਧਾਰਨਾ ਹੈ ਨਹੀਂ ਹਾਂਜੀ ਫਿਰ ਦੇਖੋ ਇੱਕ ਬਾਬਾ ਜੀਵ ਸਿੰਘ ਜੀ ਮਹਾਰਾਜ ਹਾਂ ਜਿੰਦਾ ਦੀ ਐਡੀ ਵੱਡੀ ਕੁਰਬਾਨੀ ਬਿਲਕੁਲ ਤੁਸੀਂ ਇੱਕ ਦੇਖੋ ਵੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਲੈ ਕੇ ਹੁਣ ਕਿ ਦਿਖਾ ਲਈਦਾ ਬਾਬਾ ਬਈ ਹੁਣ ਦਿਨ ਵਿੱਚ ਆਲੇ ਸਤਾਰੇ ਆ ਰਹੀਆਂ ਹਾਂਜੀ ਇੱਕ ਪਾਸੇ ਅਸੀਂ 350 ਸਾਲਾ ਸ਼ਤਾਬਦੀ ਮਨਾਉਣ ਦੀਆਂ ਗੱਲਾਂ ਕਰ ਰਹੇ ਹਾਂ ਹਾਂਜੀ ਦੂਜੇ ਪਾਸੇ ਜੱਟਾ ਪਾਥਾ ਪਰ ਪੱਛਦੇ ਹਾਂਜੀ ਹੁਣ ਉਹਨਾਂ ਦਾ ਸੀਸ ਲੈ ਕੇ ਆਉਣ ਵਾਲਾ ਕੌਣ ਸੀ ਕੌਣ ਸੀ ਮੈਂ ਇਹ ਪੁੱਛਣਾ ਚਾਹੁੰਦਾ ਦੇਖੋ ਗੁਰੂ ਸਾਹਿਬਾਂ ਦਾ ਸੀਸ ਉਥੋਂ ਲੈ ਕੇ ਆਉਣਾ ਕੋਈ ਆਮ ਗੱਲ ਨਹੀਂ ਸੀ ਬਿਲਕੁਲ ਉਹਨੂੰ ਹੋਰ ਤੁਸੀਂ ਲਾ ਲਓ ਹੁਣ ਗੱਡੀਆਂ 'ਚ ਬੈਠੇ ਥੱਕ ਜਾਈਦਾ ਕਿਦਿ ਦਿੱਲੀੋਂ ਆਉਣਾ ਹੋਵੇ ਗੱਡੀ 'ਚ ਬੈਠ ਕੇ 7-8 ਘੰਟੇ ਤਾਂ ਬੰਦਾ ਥੱਕ ਜਾਂਦਾ ਹਾਂਜੀ 350 ਕਿਲੋਮੀਟਰ ਤੋ ਆਉਣਾ ਤੁਰ ਕੇ ਜੰਗਲੀ ਰਸਤੇ ਜਾਂਂਗਲੀ ਰਸਤੇ ਕਾਂ-ਕਾਂ ਤੇ ਪੈਰੇ ਲੱਗੇ ਹੋਏ ਹਾਂਜੀ ਹੋਜਾਂ ਮਗਰ ਪਈਆਂ ਹੋਈਆਂ ਤੇ ਨਾਲੇ ਆਪਣੇ ਪਿਤਾ ਦੀ ਕੁਰਬਾਨੀ ਦਿੱਤੀ ਉਹਨਾਂ ਨੇ ਬਿਲਕੁਲ ਜੀ ਤੇ ਫਿਰ ਦੇਖੋ ਉਹ ਸੀਸ ਗੁਰੂ ਸਾਹਿਬਾਂ ਦਾ ਆਪਣੇ ਬੁੱਕਲ ਚ ਲੈ ਕੇ ਆਂ ਹਾਂਜੀ ਤੇ ਅੱਗੇ ਜਾ ਕੇ ਉਹਨਾਂ ਨੇ ਕੀ ਦਿੱਖੋ ਗੁਰੂ ਸਾਹਿਬਾਂ ਨੇ ਕੀ ਕੀਤਾ ਕੀ ਬਚਨ ਕਿਹਾ ਉਹਨਾਂ ਨੂੰ ਉਹ ਸੀਸ ਤਾਲਵੀ ਚ ਬਰਾਜਮਾਨ ਕੀਤਾ ਹਾਂਜੀ ਤੇ ਗੁਰੂ ਸਾਹਿਬਾਂ ਨੇ ਉਹਨਾਂ ਨੂੰ ਆਪਣੇ ਬੁੱਕਲ ਵਿੱਚ ਲੈ ਕੇ ਅਰਗ੍ਰੀਟ ਗੁਰੂ ਕੇ ਬੇਟੇ ਗਿਆ ਦੱਸੋ ਜਦੋਂ ਉਹ ਪਾਸਾ ਰੱਬ ਸਾਡਾ ਗੁਰੂ ਸਾਡਾ ਜਿਹੜੇ ਦੁਨੀਆ ਦੇ ਵਾਲਕੇ ਨੇ ਉਹ ਆਪਾਂ ਨੂੰ ਗੱਲ ਲਾ ਕੇ ਗੋਲ ਵਿੱਚ ਬਿਠਾ ਕੇ ਤੇ ਸਾਨੂੰ ਏਕਤਾ ਦੀ ਗੱਲ ਕਹਿੰਦੇ ਨੇ ਤਿਆਰ ਕਰਦੇ ਨੇ ਤੇ ਅਸੀਂ ਕਿਵੇਂ ਕਹੇ ਸਾਡਾ ਗੁਰੂ ਸਭ ਤੋਂ ਪੱਖਾ ਬਾਬਾ ਜੀ ਇੱਥੋਂ ਹੀ ਸਾਬਤ ਹੋ ਰਿਹਾ ਨਾ ਜਿਹੜੇ ਜਿੱਦਾਂ ਕਹਿੰਦੇ ਹੁਣ ਹੁਣ ਵੱਡਾ ਵੱਡੀਆਂ ਦੀ ਗੱਲ ਕਰਦੇ ਆ ਫਿਰ ਉਹ ਗੁਰੂ ਸਮਰੱਥ ਆ ਇਹ ਅਧੂਰੇ ਲੋਕ ਆ ਹਾਂ ਇਹ ਇਹ ਵੀ ਪੂਰੇ ਹੋਣ ਤੇ ਇਹ ਇਹ ਗੱਲ ਕਰ ਹੀ ਨਹੀਂ ਸਕਦੇ ਇਹਦਾ ਹੋ ਹੀ ਨਹੀਂ ਸਕਦੀ ਅਧੂਰਾ ਬੰਦਾ ਹੀ ਇਹਦਾ ਮਤਲਬ ਧਿਆ ਧਰਮ ਥੱਗ ਹੋ ਗਿਆ ਨਾ ਥੱਗ ਹੋਇਆ ਇਹਨਾਂ ਦੇ ਅੰਦਰ ਹੈ ਨਹੀਂ ਹੈ ਨਹੀਂ ਜਿਹੜੇ ਬੰਦੇ ਇਦਾਂ ਦੀ ਗੱਲਾਂ ਕਰਦੇ ਆ ਹਾਂਜੀ ਵਿਵਾਦਤ ਗੱਲ ਕਰਨੀ ਕੌਮ ਦੇ ਵਿੱਚ ਦੁਬਧਾ ਪਾਉਣੀ ਕੋਈ ਹੋਰ ਗੱਲਾਂ ਬਾਤਾਂ ਕਰਨੀ ਇਹ ਗਲਤ ਆ ਮੈਂ ਇੱਕ ਹੋਰ ਵੀ ਦੱਸਦਾ ਤੋਰ ਤੁਸੀਂ ਵਿਚਾਰੋ ਕੀਤਾ ਤੁਸੀਂ ਪੁੱਛਿਆ ਜਿਹੜਾ ਗੁਰੂ ਦਾ ਸੇਖਾ ਨਾ ਜਿਹੜਾ ਇਹ ਕਹਿੰਦਾ ਮੈਂ ਕਲਗੀਧਰ ਪਾਸ ਸਦਾ ਗੁਰੂ ਦਾ ਸੇਖਾ ਹਾਂ ਗੁਰੂ ਦਾ ਸਿੰਘ ਹਾਂ ਗੁਰੂ ਦਾ ਪਿਆਰਾ ਉਹ ਅਸਲ ਵਿੱਚ ਕਿਸੇ ਤਰ੍ਹਾਂ ਨੂੰ ਠੇਸ ਨਹੀਂ ਮਿਲਦਾ ਨਹੀਂ ਬਿਲਕੁਲ ਉਹ ਸਦਾ ਦਾ ਪਿਆਰ ਕਰਦਾ ਉਹ ਕੋਈ ਮਤਲੀ ਦੀ ਗੱਲ ਨਹੀਂ ਗੁਰੂ ਨੂੰ ਮੰਨਣਾ ਕਦੇ ਠੇਸ ਨਹੀਂ ਨਹੀਂ ਬਿਲਕੁਲ ਜਿਹੜਾ ਆਪਣਾ ਮੰਨਣਾ ਮੈਂ ਤੇ ਹੀ ਗੱਲ ਕਹਵਾ ਦਿੱਤ ਹੈ ਹਾਂ ਜੀ ਪੀ ਜਿਹੜਾ ਰੱਬ ਨੂੰ ਮੰਨਣ ਵਾਲਾ ਉਹ ਇੰਨਾ ਬਵਾਦਾਂ ਦੇ ਵਿੱਚ ਨਹੀਂ ਪੈਂਦਾ ਉਹ ਤਾਂ ਇੱਕ ਤਰੀਕਾ ਹੀ ਕਰਦਾ ਇੱਕ ਤਾਂ ਦਬੇਸ ਦਿੰਦਾ ਤੇ ਜਦੋਂ ਸਾਡੀ ਸਭਾ ਲੱਗੀ ਹੁੰਦੀ ਹੈ ਜਾਂ ਅਸੀਂ ਵੀ ਜਾਣੇ ਕਿ ਦਰਗਾਹ ਨੂੰ ਅਸੀਂ ਵੀ ਸਾਡੇ ਉਹ ਵੀ ਅਸੀਂ ਵੱਡੇ ਵੱਡੇ ਸਟੇਜਾਂ ਤੇ ਜਾਂਦੇ ਆ ਅਸੀਂ ਉੱਥੇ ਜਾ ਕੇ ਕਿਸੇ ਸੰਤ ਨੂੰ ਨਹੀਂ ਗੁੱਸਿਆ ਕਿ ਤੂੰ ਗੋੜਾ ਤੇ ਤੂੰ ਗੋੜਾ ਆਪਣੇ ਚੋਵਲ ਜੀ ਸਾਡੇ ਗੁਰੂ ਨੇ ਸਾਨੂੰ ਕਿਹਾ ਵਿੱਚ ਉਹਨਾਂ ਨੂੰ ਉਪਦੇਸ਼ਾਂ ਜਾਂ ਹਾਂਜੀ ਤੇ ਉਸੇ ਤਰੀਕੇ ਨਾਲ ਚੱਲਣਾ ਚਾਹੀਦਾ ਫਿਰ ਆਪਦੇਸ਼ ਤੋਂ ਨਾਲ ਹੀ ਆ ਉਪਦੇਸ਼ ਤੋਂ ਜਿਹੜਾ ਵੀ ਦੇ ਰਿਆ ਉਪਦੇਸ਼ ਤੋਂ ਗੁਰੂ ਦਾ ਹੀ ਚੱਲ ਰਿਹਾ ਜੀ ਬਿਲਕੁਲ ਹਾਂਜੀ ਹਾਂ ਕਈ ਵਾਰ ਸਾਡੀਆਂ ਵਸਤੂਆਂ ਬਣਾਈਆਂ ਹੁੰਦੀਆਂ ਨੇ ਜੀ ਹੈਨਾ ਜੇ ਮਾਇਆ ਦੀ ਕੁੱਟੀ ਆ ਗਈ ਜੇ ਮਾਇਆ ਦੀ ਕੁੱਟੀ ਆ ਗਈ ਕੋਈ ਵੀ ਹੱਥੋਂ ਢੰਗ ਲੱਗੇ ਹੀ ਉਦਾਂ ਹਾਂ ਬਿਲਕੁਲ ਤੇ ਫਿਰ ਉਹ ਕਦ ਵਰਤਦੇ ਆ ਉਹ ਰਜਿਬਾਂ ਚਵਾ ਲੈਂਦੇ ਹਾਂਜੀ ਹਾਂ ਮੈਂ ਕਈ ਮਦੇ ਵੀ ਦੇਖਿਆ ਮਾੜੇ ਕਈ ਸਾਨੂੰ ਮਾਤਮਾ ਪੂਰਾ ਸੱਚ ਬੈਠ ਜਾਂਦੇ ਨੇ ਬੈਠੇ ਚ ਲੋ ਨੰਨ ਮੰਨਣਾ ਚਾਹੀਦਾ ਰੱਬ ਦਾ ਨਾਮ ਲੈਣਾ ਚਾਹੀਦਾ ਇਹਦੇ ਵਿੱਚ ਕੋਈ ਅਲਗਤ ਨਹੀਂ ਵੀ ਜਦੋਂ ਉਹਨਾਂ ਦੇ ਕੋਲ ਕੋਈ ਸੇਵਾਦਾਰ ਜਾਂਦਾ ਵੀ ਤੁਹਾਨੂੰ ਕੋਈ ਸੱਦ ਦਾ ਤੇ ਭਾਵਨਾ ਵਾਲਾ ਕੋਈ ਸਿੱਖ ਮਾਰ ਬੈਠਾ ਜੀ ਹਾਂਜੀ ਉਹ ਆਪ ਜੀ ਨੂੰ ਮਿਲਣ ਆਇਆ ਹਾਂਜੀ ਤੇ ਉਹ ਵਿਚਾਰਾ ਉਹਦੀ ਭਾਵਨਾ ਇੰਨੀ ਹੁੰਦੀ ਆ ਹਾਂਜੀ ਉਹ ਉਹਨਾਂ ਨੂੰ ਲੱਭ ਹੀ ਸੰਭਾਉਂਦਾ ਹੁੰਦਾ ਬਿਲਕੁਲ ਜੀ ਦੇਖੋ ਮਾਰੇ ਉਹ ਰੱਬ ਸੰਭਾਉਂਦਾ ਤੇ ਉਹਨਾਂ ਨੂੰ ਬਾਹਾਂ ਪੁਰਖੰਦਰ ਬੈਠੀ ਏ ਜਦ ਕੈਮਰਾ ਚ ਦੇਖ ਲੈਂਦੇ ਹੋਣੇ ਹਾਂਜੀ ਕਾਜੀ ਕਾਜੀ ਕਾਲੇ ਅੱਜ ਕੱਲ ਕਾਇਰ ਲੱਗੇ ਆ ਹਾਂਜੀ ਟੈਕਨੋਲੋਜੀ ਦਾ ਫਾਇਦਾ ਹਾਂ ਐਫਐਟਾ ਲਾ ਰਹੇ ਹਾਂ ਉਹਨਾਂ ਨੂੰ ਕਹਿੰਦੇ ਤੁਸੀਂ ਜਾ ਕੇ ਕਹਿੰਦੇ ਮੇਰਾ ਬਾਬਾ ਜੀ ਆਰਾਮ ਚ ਆਹ ਡਾਕਟਰ ਬਾਬਾ ਜੀ ਆਰਾਮ ਚ ਅੱਛਾ ਇੱਥੇ ਹੀ ਹਾਂਜੀ ਸੇਵਾਦਾਰ ਕਹਿੰਦਾ ਬਾਬਾ ਜੀ ਬਈ ਇੱਕ ਬਹੁਤ ਵੱਡਾ ਤਰਾਟ ਬੰਦਾ ਆਇਆ ਜੀ ਹਾਂਜੀ ਜਾਂ ਲੀਡਰ ਲਾਲੂ ਹਾਂਜੀ ਤੇ ਜਾਓ ਉਹਦੇ ਕੋਲੇ ਬਾਬਾ ਜੀ ਉਹ ਮਾਇਆ ਸੇਵਾ ਕਰਨ ਬਈ ਏਨੇ ਲੱਖ ਰੁਪਿਆ ਉਹਨਾਂ ਦੇ ਕੋਲੇ ਤੇ ਉਹ ਤਾਂ ਬਾਬਾ ਜੀ ਆਰਾਮ ਚ ਉੱਠ ਖੜਦੇ ਇਹ ਤਾਂ ਬਦਲ ਗਿਆ ਜੀ ਅਬ ਮਾਇਆ ਭੱਟੀ ਹੋ ਗਈ। ਦਾਇਮੁਗੜ ਪਤਰਾ ਖਿਲਿਆ ਨਾ ਜੀ। ਪੂਰੀ ਭਾਵਨਾ ਨਹੀਂ ਦੇਖੇਗੀ। ਹਾਂ ਜੀ ਹਾਂ ਜੀ। ਕਿ ਫਿਰ ਅਸੀਂ ਉਹਨਾਂ ਨੂੰ ਗੁਰੂ ਦੇ ਸੰਤ ਜਾਂ ਗੁਰੂ ਦੇ ਸਾਧੂ ਕਿਵੇਂ ਕਹਿੰਦੇ? ਗੁਰੂ ਨਹੀਂ ਕਹਿੰਦੇ। ਉਹ ਚੀਜ਼ ਤਾਂ ਲੱਗ ਰਹੇ ਨਹੀਂ ਕਹਿੰਦੇ। ਮੈਂ ਤਾਂ ਇੱਕੋ ਹੀ ਬੇਨਤੀ ਕਰੂਗਾ ਜੀ। ਹਾਂ ਜੀ। ਬਈ ਜੇ ਸਾਡੇ ਗੁਰੂ ਸਾਹਿਬਾਂ ਨੇ ਇਕਤਾ ਦਾ ਉਪਦੇਸ਼ ਦਿੱਤਾ ਤੇ ਸਾਨੂੰ ਸਾਰੇ ਲੋਕ ਉਹਨਾਂ ਨੇ ਕਿਸੇ ਨਾਲ ਫਰਕ ਨਹੀਂ ਕਰਿਆ। ਉਹਨਾਂ ਨੇ ਗੁਰੂ ਰਬਦਾਸ ਜੀ ਭਗਤੀ ਹੋਏ ਨੇ ਉਹਨਾਂ ਨੂੰ ਉੱਪਰ ਕੱਟ ਬੈਠੇ ਨੇ ਗੁਰੂ ਸਾਹਿਬਾਂ ਦੀ ਗੋਹਰ ਚ ਬੈਠੇ ਨੇ ਭਗਤ ਕਬੀਰ ਜੀ ਹੋਏ ਨੇ ਭਗਤ ਫਰੀਦ ਜੀ ਹੋਏ ਨੇ ਕਿੰਨੇ ਭਗਤ ਹੋਏ ਨੇ ਸਾਰਿਆਂ ਨੂੰ ਉਹਨਾਂ ਨੇ ਆਪਣੀ ਗੋਹਰ ਚ ਉਠਾਇਆ ਬਿਲਕੁਲ ਤੇ ਜੇ ਉੱਚ ਨੀਚਤਾ ਦੀ ਗੱਲ ਉਹਨਾਂ ਦੇ ਅੰਦਰ ਹੀ ਹੁੰਦੀ ਤੇ ਉਹ ਕੁਲੀ ਕੋ ਬਣਾਉਂਦੇ ਪਰ ਮੈਂ ਇੱਕ ਹੋਰ ਤੁਹਾਨੂੰ ਕਹੂਗਾ ਜਿਹੜਾ ਗੁਰੂ ਹਾਂ ਉਹ ਆਤਮਾ ਦੇਖੀ ਦੇਦਾ ਅੰਦਰੋਂ ਦੇਖਦਾ ਉਹ ਭਾਵਨਾ ਦੇਖਦਾ ਸ਼ਰਧਾ ਦੇਖਦਾ ਜਿਹੜਾ ਰੱਬ ਦਾ ਸਾਧੂ ਆ ਉਹ ਵੀ ਅੰਦਰੋਂ ਦੇਖਦਾ ਬਾਹਰੋਂ ਨਹੀਂ ਦੇਖਦਾ ਬਰਦੂ ਗੁਰਸੱਭਾ ਆ ਨਿਵਾਜਾ era ਸਾਧੂ ਨਵਾਬ ਕਪੂਰ ਸਿੰਘ ਜੀ ਹੋਏ ਨੇ ਹਾਂਜੀ ਹਾਂਜੀ ਪ੍ਰੇਮ ਕੋੜਿਆਂ ਦੀ ਲੱਦੀ ਸੇਵਾ ਕਰਦੇ ਸੀ ਜੀ ਗੁਰਸੱਭਾ ਨੂੰ ਨਵਾਬੀ ਬਖਸ਼ੀ ਜੀ ਮਾਰੋ ਟੋਗਣਾ ਮਹਾਰਾਜ ਵੀ ਮੈਂ ਇਹ ਕੋੜਿਆਂ ਦੀ ਲੱਦੀ ਇਹ ਸੇਵਾ ਨਹੀਂ ਸਰ ਲਈ ਹਾਂਜੀ ਤੇ ਗੁਰਸੱਭਾ ਤੇ ਇਸ ਕਾ ਪਾਕ ਤਾਂ ਕੋਈ ਲਿਆ ਹੀ ਨਹੀਂ ਇਸ ਤਰ੍ਹਾਂ ਦਾ ਬਿਲਕੁਲ ਉਹਨਾਂ ਨੇ ਤਾਂ ਜਿਸ ਉਹਨਾਂ ਨੇ ਸੇਵਾ ਤੇ ਸਿਵਨ ਦੇਖਿਆ ਅੰਦਰੋਂ ਦੇਖਿਆ ਬਿਲਕੁਲ ਹਾਂਜੀ ਸਵੇਰੇ ਹੀ ਕੰਧ ਪਾਵਾ ਵੀ ਨਹੀਂ ਖਾਣਾ ਚਾਹੀਦਾ ਹਾਂ ਇਹਦਾ ਤਾਂ ਨਹੀਂ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਠੀਕ ਆ ਬਾਬਾ ਜੀ ਬਹੁਤ ਧੰਨਵਾਦ ਬਾਬਾ ਜੀ ਹਾਂਜੀ ਠੀਕ ਆ ਮਰ ਜੰਮ ਕਰਦੇ ਉਸਨੇ ਮਾਈ ਕਾਲ ਹੋਣੀ ਦਿਖਾਗਾ ਸਰ ਜੀ